ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਕਾਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ। ਅਗਰ ਕਿਸੇ ਵੀ ਵੀਰ ਭਾਈ ਨੇ ਇਹ ਕਾਰ ਖਰੀਦਣੀ ਹੈ ਜੀ, ਅਲਟੋ ਕਾਰ ਹੈ ਜੀ, 2011 ਮਾਡਲ। ਗੱਡੀ ਦੇ ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਜੀ ਮਾਲਕਾਂ ਵੱਲੋਂ। ਗੱਡੀ ਦੇ ਅੰਦਰੋਂ ਇੰਟੀਰੀਅਰ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਗੱਡੀ ਹੈ ਜੀ। ਮਾਲਕਾਂ ਵੱਲੋਂ 1,35,000 ਰੁਪਏ ਦੀ ਗੱਡੀ ਸੇਲ ਕਰਨੀ ਹੈ ਜੀ। ਪੂਰੇ ਡਾਕੂਮੈਂਟ ਕੰਪਲੀਟ ਨੇ ਗੱਡੀ ਦੇ, ਇੰਜਣ ਗੇਅਰ ਦੀ ਬਿਲਕੁਲ ਫੁੱਲ ਗਾਰੰਟੀ ਹੈ ਜੀ, ਨਾਨ ਐਕਸੀਡੈਂਟ ਗੱਡੀ ਹੈ। ਗੱਡੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਗੱਡੀ ਹੈ ਜੀ। ਚਾਰੋਂ ਟਾਇਰ ਗੱਡੀ ਦੇ ਬਿਲਕੁਲ ਨਵੇਂ ਨੇ ਜੀ। CNG fitting ਹੈ ਜੀ ਗੱਡੀ ਦੇ ਵਿੱਚ। ਗੱਡੀ ਦਾ ਹਰਿਆਣਾ ਨੰਬਰ ਹੈ ਜੀ। ਗੱਡੀ ਦੇ ਸਾਰੇ ਪੇਪਰ ਕੰਪਲੀਟ ਨੇ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਜਿਸ ਵੀ ਵੀਰ ਭਾਈ ਨੇ ਗੱਡੀ ਖਰੀਦਣੀ ਹੈ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਸਭ ਤੋਂ ਵੱਡੀ ਗੱਲ ਹੁੰਦੀ ਹੈ ਜੀ ਗੱਡੀ ਦੇ ਇੰਜਣ ਗੇਅਰ ਦੀ। ਮਾਲਕਾਂ ਵੱਲੋਂ ਇੰਜਣ ਤੇ ਗੇਅਰ ਦੀ ਫੁੱਲ ਗਾਰੰਟੀ ਦਿੱਤੀ ਜਾ ਰਹੀ ਹੈ ਜੀ। 1,35,000 ਰੁਪਈਆ ਮਾਲਕਾਂ ਵੱਲੋਂ ਗੱਡੀ ਦਾ ਰੇਟ ਰੱਖਿਆ ਗਿਆ ਜੀ। ਬਾਕੀ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਰੇਟ ਦੇ ਵਿੱਚ ਜੋ ਵੀ ਮਾਣ ਤਾਣ ਕਰ ਦਿੱਤਾ ਜਾਵੇਗਾ। 11 ਮਾਡਲ ਗੱਡੀ ਹੈ ਜੀ, ਇੰਜਣ ਗੇਅਰ ਫੁੱਲ ਓਕੇ ਹੈ ਜੀ। 1,35,000 ਰੁਪਈਆ ਪ੍ਰਾਈਜ਼ ਹੈ ਜੀ, CNG fitting ਆ। ਇਹ ਗੱਡੀ ਆਪਾਂ ਨੂੰ ਮੁਕਤਸਰ ਸਾਹਿਬ ਦੇ ਵਿੱਚ ਵੇਖਣ ਨੂੰ ਮਿਲ ਜੂ ਜੀ, ਗਿੱਦੜਬਾਹਾ ਜ਼ਿਲ੍ਹਾ ਲੱਗਦਾ ਹੈ। ਸੋ ਕਿਸੇ ਵੀ ਵੀਰ ਭਾਈ ਨੇ ਗੱਡੀ ਖਰੀਦਣੀ ਹੈ ਜੀ, ਮਾਲਕਾਂ ਦਾ ਨੰਬਰ ਸਕਰੀਨ ਤੇ ਆ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਆਪਣੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਗੱਡੀਆਂ ਦਿਖਾ ਰਹੇ ਹਾਂ ਜੀ, ਇੱਕ ਅਲਟੋ ਤੇ ਇੱਕ ਵੀਅਟ। ਵੀਅਟ ਦੀ ਜਿੰਨੀ ਵੀ ਜਾਣਕਾਰੀ ਹੈ ਜੀ, ਤੁਸੀਂ ਮਾਲਕਾਂ ਕੋਲੋਂ ਲੈ ਸਕਦੇ ਹੋ। ਦੋਨੇ ਗੱਡੀਆਂ ਇੱਕ ਮਾਲਕ ਕੋਲ ਹੀ ਖੜੀਆਂ ਨੇ ਜੀ। ਦੋਨੋਂ ਗੱਡੀਆਂ ਸੇਲ ਕਰਨੀਆਂ ਨੇ ਜੀ। ਬਾਕੀ ਦੀ ਜਾਣਕਾਰੀ ਤੁਸੀਂ ਮਾਲਕ ਨਾਲ ਸਿੱਧੀ ਗੱਲਬਾਤ ਕਰਕੇ ਲੈ ਸਕਦੇ ਹੋ ਜੀ।